ਪਾਣੀ ਇਹਨੇ ਤਾਂ ਘੰਟਾ ਆਉਣਾ ਈ ਕੋਈ ਨੀ ਗਾ। ਮੈਂ ਤੇ ਇੰਨੀ ਟੈਨਸ਼ਨ ਜੀ ਪਾਈ ਹੋਈ ਆ, ਮੇਰੇ ਪੈਸੇ, ਪੈਸੇ, 3000 ਰੁਪਈਆ ਕਿਤੇ ਥੋੜਾ ਦੱਸ। ਨੀ ਪਾਣੀ ਲਿਆ ਸੰਦੀਪ। ਮੁੜ ਕੇ ਮੈਨੂੰ ਕਹਿੰਦੀ ਆ 3000 ਰੁਪਈਆ, ਦੱਸ ਮੈਨੂੰ ਇਹ ਆ, ਆਵੇ ਤੇ ਮੇਰਾ 3000 ਰੁਪਈਆ ਦੇ, ਮੈਨੂੰ ਬੜੀ ਟੈਨਸ਼ਨ ਆ। ਮੈਂ ਟੈਨਸ਼ਨ ਨਾਲ ਈ ਬਿਮਾਰ ਹੋਈ ਆ, ਗੋਲੀ ਖਾਧੀ ਆ ਹੁਣ। ਦਰਦੀ ਹਾਂ, ਹੋਰ ਗੋਲੀ ਖਾਧੀ ਆ ਤੇ ਮੈਨੂੰ ਤੇ ਟੈਨਸ਼ਨ ਨਾਲ ਹੋਇਆ ਆ। ਉਹ ਮੈਨੂੰ ਗੁੱਸੇ ਹੁੰਦਾ, ਕਹਿੰਦਾ ਤੂੰ ਟੈਨਸ਼ਨ ਨਾ ਕਰ। ਤੇ ਮੈਨੂੰ ਤਾਂ ਟੈਨਸ਼ਨ ਆਉਂਦੀ ਆ ਮੇਰੇ। ਦੱਸ, ਇੰਨੇ ਸਾਡੇ ਪੈਸੇ ਕਿਤੇ 3000 ਰੁਪਈਆ ਕਿਤੇ ਥੋੜਾ ਹੁੰਦਾ। ਤੇ ਲੈ ਕੇ ਤੇ ਬੈਠੀ ਆ, ਆਂਦੀ ਤੇ ਹੈ ਸੀ ਮੈਂ ਆ ਜਾਨੀ। ਅੱਜ ਖਰੇ ਆ ਜਾਵੇ ਤੇ ਮੈਂ ਫਿਰ ਕਹਿੰਦੀ, ਮੈਂ ਤੇ ਇਹ ਵੀ ਕਹਿ ਤਾ ਵੀ ਤੂੰ ਮੈਨੂੰ ਥੋੜੇ ਥੋੜੇ ਕਰਕੇ ਦੇ ਦੇ, 500-500 ਕਰਕੇ ਦੇ ਦੇ।
ਪਾਣੀ ਮੰਗਦੇ ਸੀ?
ਆ ਹੀ ਗਈ ਆ ਛੇਤੀ। ਚਾਚੀ ਆਈ ਨੀ ਤੇਰੀ?
ਮੰਮਾ, ਚਾਚੀ ਆ ਜਾਏਗੀ, ਹਜੇ ਤੇ ਹੁਣ ਤੇ ਦਿਨ ਚੜ੍ਹਿਆ।
ਹੈਂ?
ਹਜੇ 10 ਹੀ ਤੇ ਵੱਜੇ ਨੇ।
ਲੈ, 10 ਵਜੇ ਨੇ? ਨਹੀਂ ਜਾ ਨੀ ਪਰਾਂ ਕਮਲੀਏ ਦੀ, 10 ਵਜੇ।
ਤੇ ਹੋਰ ਕੀ ਟਾਈਮ ਹੋ ਗਿਆ?
ਤੇ 10 ਵਜੇ ਥੋੜਾ ਏ ਟਾਈਮ?
ਤੇ ਮੰਮਾ ਫੇਰ ਆ ਜਾਣਗੇ, ਕਿਤੇ ਸਖਤੀ ਥੋੜੀ ਤੁਰ ਪਏ ਆ, ਮੌਸਮ ਵੀ ਠੰਡ ਦਾ ਆ ਹਜੇ। ਅੱਜ ਕਿੰਨੀ ਬਾਰਿਸ਼ ਵੀ ਹੋਈ ਆ ਸਵੇਰੇ, ਉੱਥੇ ਵੀ ਬਾਰਿਸ਼ ਬੁਰਿਸ਼ ਹੁੰਦੀ ਹੋਣੀ, ਆ ਜਾਣਗੇ ਟਾਈਮ ਨਾਲ।
ਮੈਨੂੰ ਤੇ ਫਿਕਰ ਲੱਗਾ ਹੋਇਆ, ਮੈਂ ਕਿਹਾ
ਕਾਹਦਾ ਮੰਮੀ, ਤੁਸੀਂ ਤੇ ਫਿਕਰ ਨਾਲ ਬੁਖਾਰ ਹੀ ਚੜਵਾਈ ਫਿਰਦੇ ਹੋ।
ਬੁਖਾਰ ਚੜ੍ਹ ਗਿਆ, ਸਾਰਾ ਸਰੀਰ ਦਰਦ ਕਰਨ ਡਿਆ ਆ।
ਇੱਥੇ ਬਹਿ ਜਾਓ, ਧੁੱਪੇ ਆ ਜਾਓ, ਧੁੱਪੇ ਆ ਜਾਓ।
ਆਹੋ, ਤੇ ਉਹ ਨਾ ਮੈਂ ਆਹਨੀ ਆ ਜਾਵੇ ਤੇ ਮੈਂ ਪੈਸੇ ਦੇਵੇ। ਮੈਂ ਤੈਨੂੰ ਕਿਹਾ ਸੀ ਥੋੜੇ ਥੋੜੇ ਕਰਕੇ ਦੇ ਦੇ।
ਮੰਮਾ ਤੁਸੀਂ, ਮੈਂ ਤੁਹਾਨੂੰ ਜਦੋਂ ਕਹਿਨੀ ਆ, ਛੱਡੋ ਗੱਲ ਨੂੰ, ਛੱਡੋ ਪੈਸਿਆਂ ਨੂੰ, ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ।
ਪੈਸੇ ਛੱਡੇ ਜਾਂਦੇ ਨੇ? ਤੂੰ ਇਹ ਲਾ ਲਾ ਹਿਸਾਬ, ਪਿਓ ਤੇਰਾ ਕਿੰਨੀ ਮਿਹਨਤ ਕਰਦਾ ਉੱਥੇ। ਤੂੰ ਤੇ ਇਹ ਜਿਹੜਾ ਤੂੰ ਦੇਣ ਵਾਲੀ, ਗਲਤੀ ਤੇ ਤੇਰੀ ਹੈ ਨਾ, ਗਲਤੀ ਤੇ ਤੇਰੀ ਹੈ, ਗਲਤ ਤੇ ਤੂੰ ਹੈ ਨਾ, ਤੇ ਹੁਣ ਉਹ ਤੂੰ ਹੀ ਛਡਾਉਣੀ ਹੈ ਵੀ ਛੱਡ ਦੇ, ਛੱਡ ਦੇ ਮੰਮੀ, ਛੱਡ ਪਰਾਂ। ਗਲਤ ਤੇ ਤੂੰ ਹੈ ਜਿਹਨੇ ਤੂੰ ਦਿੱਤੇ, ਤੂੰ ਨਾ ਸਾਨੂੰ ਪੁੱਛਿਆ ਕੋਈ ਨੀ ਗਾ।
ਚਲੋ।
ਹੁਣ ਉਹ ਤੇ ਮੈਨੂੰ ਕਹਿੰਦਾ ਨਾਲ ਮੰਗ, ਛੱਡ ਪਰਾਂ, ਨਾ ਮੰਗ, ਪਰ ਮੇਥੋਂ ਨੀ ਨਾ ਛੱਡੇ ਜਾਂਦੇ ਇਹ ਪੈਸੇ। ਮੈਨੂੰ ਤੇ ਇੰਨੀ ਹੋਈ ਹੋਈ ਆ ਵੀ ਪੈਸੇ।
ਤੁਹਾਨੂੰ ਹੁਣ ਬੁਖਾਰ ਹੋਇਆ ਤੇ ਫੇਰ ਕਿੰਨਾ ਬੁਰਾ ਦਾ।
ਹੈਂ?
ਉਹ ਟੈਨਸ਼ਨ ਕਰ ਕਰਕੇ ਤੇ ਤੁਸੀਂ ਬੁਖਾਰ ਕਰਵਾ ਚੜਵਾਇਆ।
ਤੇ ਹੋਰ ਬੁਖਾਰ ਕੀ, ਬੁਖਾਰ ਤੇ ਜਿਹੜਾ ਮੈਨੂੰ ਟੈਨਸ਼ਨ ਨਾ ਹੋਏ, ਸਿਰ ਮੇਰਾ ਦਰਦ ਕਰਨ ਡਿਆ ਸਾਰਾ। ਮੈਂ ਕਹਿੰਦੀ ਆ ਆਵੇ ਤੇ ਦਵੇ ਪੈਸੇ। ਕਰੀਏ ਨਾ ਫੋਨ? ਚਲੀ ਗਈ?
ਫੋਨ ਕਰ ਲਓ, ਕਰ ਲਓ ਤੁਸੀਂ।
ਕਰਾਂ ਫੋਨ ਵੀ ਚਲੀ?
ਕਰ ਲਓ, ਪੁੱਛ ਲਓ ਨਾਲੇ ਤੇਜੂ ਆਂਦੀ ਆ।
ਤੇ ਤਾਂ ਤੇਜੂ ਦੀ ਲੱਗੀ ਰਹਿੰਦੀ ਆ, ਤੇਜੂ, ਤੇਜੂ, ਤੇਜੂ।
ਮੰਮਾ।
ਮਾਂ ਵੀ ਪੈਸੇ ਲੈ ਕੇ ਖਾ ਗਈ ਸਾਡੇ।
ਕੁੜੀ ਨੇ ਤੇ ਨਹੀਂ ਖਾਧੇ ਮੰਮੀ, ਤੇਜੂ ਨੇ ਤੇ।
ਇੱਕੋ ਹੀ ਕੁਛ ਨੇ ਉਹ ਮਾਵਾਂ ਧੀਆਂ, ਤੇਰੇ ਵਰਗੀ ਨਹੀਂ ਹੈਗੀ। ਤੂੰ ਨਹੀਂ ਮੇਰੀ ਬਣਦੀ, ਨਾ ਤੂੰ ਬਣੇ ਪਿਓ ਦੀ ਤੇ ਨਾ ਤੂੰ ਬਣੇ ਮੇਰੀ। ਤੈਨੂੰ ਚਾਹੀਦੀ ਚਾਚੀ ਤੇਜੂ।
ਪਹਿਲਾਂ ਮੈਨੂੰ ਇਹ ਗੱਲ ਦੱਸੋ, ਬਾਜਰਾ ਪਾਇਆ ਸੀ ਕਬੂਤਰਾਂ ਨੂੰ ਤੁਸੀਂ ਮੰਮਾ?
ਪਾਇਆ।
ਪਾਤਾ?
ਨਹੀਂ, ਮੈਂ ਤਾਂ ਖੈਰ ਨਹੀਂ ਪਾਇਆ, ਥੋੜਾ ਤਾਂ ਖਾਂਦੇ ਪੀਂਦੇ ਰਹਿੰਦੇ ਨੇ, ਉਹਨਾਂ ਨੂੰ ਕਿੰਨੇ ਰਜਾਇਆ। ਪਾਇਆ ਥੋੜਾ ਜਿਹਾ।
ਠੀਕ।
ਨਾ ਕਿ ਸਾਡੀ ਨਹੀਂ ਇਹ ਬਿਲਕੁਲ ਵੀ ਬਣਦੀ। ਮੈਨੂੰ ਤੇਜੂ ਨਹੀਂ ਆਈ ਮੰਮੀ, ਤੇਜੂ ਨਹੀਂ ਆਈ।
ਮੰਮਾ, ਅੱਜ ਕਿੰਨੇ ਦਿਨ ਹੋ ਗਏ ਤੇਜੂ ਨਾਲ ਮਿਲੇ, ਵੇਖਿਆ ਨਹੀਂ ਨਾ।
ਲੈ, ਲੈ, ਲੈ।
ਤੇਜੂ ਨੂੰ ਤਾਂ ਕਰ ਲਓ ਮੰਮਾ, ਤੁਸੀਂ ਤੇ ਪੈਸੇ ਪਿੱਛੇ ਕਰਨ ਦੇ।
ਹੋਰ ਕਿਹਦੇ ਪਿੱਛੇ ਕਰਾਂ?
ਮੈਂ ਕਹਿੰਦੀ ਤੇਜੂ ਨੂੰ ਪੁੱਛ ਲਓ, ਤੇਜੂ ਵੀ ਆਂਦੀ ਆ।
ਹੈਲੋ, ਹਾਂ ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੁੜੀਏ, ਬੜੀ ਸੁਸਤ ਜਿਹੀ ਬੋਲੀ ਏਂ।
ਆ ਹੈ ਨੀ, ਤੂੰ ਤੇ ਜਾਨ ਈ ਖਾ ਗਈ ਏਂ, ਸੁਸਤ ਬੋਲੀ, ਸੁਸਤ ਬੋਲੀ। ਤੂੰ ਤੇ ਇੰਨਾ ਵੀ ਨੀ ਜਾਣਦੀ ਹੈਗੀ ਵੀ ਕੋਈ ਆਪਣੇ ਘਰ ਗਿਆ ਹੋਇਆ ਜਾਂ ਕੋਈ, ਇਹ ਸੌ ਪਿੰਡਾਂ ਦੀਆਂ ਗੱਲਾਂ ਨੇ ਪਿੰਡ 'ਚ, ਸਾਰੀ ਜਗ੍ਹਾ ਮੈਂ ਜਾਣ ਡਈ ਆਂ, ਕਦੀ ਕੋਈ ਆਪਣੇ ਰਿਸ਼ਤੇਦਾਰਾਂ ਵੱਲੇ, ਤੁਹਾਡੇ ਵੱਲੇ, ਸਾਰਿਆਂ ਵੱਲੇ ਜਾਣ ਡਈ ਆਂ। ਤੂੰ ਤੇ ਬਿਲਕੁਲ ਈ ਸਾਹ ਈ ਲੈਣ ਦਿੰਦੀ, ਤੇਰਾ ਮੈਂ ਕੀ ਲੈ ਕੇ ਖਾ ਗਈ ਆਂ?
ਲੈ ਨੀ, ਹੋਰ ਕੀ ਖਾਣਾ ਸੀ, ਪੈਸੇ ਦੇਣਗੇ ਆਣ ਕੇ, 3000 ਰੁਪਈਆ।
ਤੈਨੂੰ ਤੇ ਮੈਂ ਪੈਸੇ ਤੇ ਇਹੋ ਜਿਹੇ ਦਵਾਂਗੀ ਨਾ, ਜਾਂ ਤੇ ਆਪਣੀ ਭੈਣੇ ਇਹ ਜ਼ਬਾਨ ਮੂੰਹ 'ਚ ਪਾ ਲਾ, ਤੇ ਜਾਂ ਫਿਰ ਮੇਰੇ ਕੋਲ ਹੁਣ ਮੰਗੀਂ ਕੋਈ ਨਾ। ਮੈਂ ਆਪੇ ਆ ਕੇ ਦੇ ਦਾਂਗੀ, ਨਾ ਦੇ ਦਾਂਗੀ, ਮੈਂ ਕਰਾਂਗੀ ਹੁਣ ਕਰਮੇ ਨੂੰ ਫੋਨ।
ਉਹਨੂੰ ਕਹੋ ਆਪਣੀ ਭੈਣ ਨੂੰ, ਪ੍ਰੀਤੋ ਨੂੰ, ਤੇਰੀ ਮਦਦ ਕਰੇ।
ਪ੍ਰੀਤੋ ਨੂੰ ਮਦਦ
ਦੇਵੇ ਤੈਨੂੰ ਪੈਸੇ ਤੇ। ਪ੍ਰੀਤੋ ਨੂੰ ਕਹਿ ਸੋ।
ਪ੍ਰੀਤੋ ਦੇ ਨਾਲ ਕੀ ਤੈਨੂੰ ਮਤਲਬ ਐ, ਤੂੰ ਪ੍ਰੀਤੋ ਨਾਲ ਕੀ ਲੈਣਾ ਦੇਣਾ ਆ?
ਲੈ, ਪ੍ਰੀਤੋ ਹੀ ਤੈਨੂੰ ਲੈ ਕੇ ਗਈ ਆ ਉਡਾ ਕੇ ਇੱਥੋਂ।
ਘਰ ਤੇ ਹੈਗਾ ਈ ਆ, ਮੈਂ ਆ ਈ ਜਾਣਾ ਆ। ਤੈਨੂੰ ਅੜੀਏ ਮੇਰੇ ਨਾਲ ਬੜੀ ਤੜਫਣੀ ਲੱਗੀ ਹੋਈ ਆ, ਤੂੰ ਤੇ ਇੰਜ ਕਰਨ ਡਈ ਆ ਜਿਵੇਂ ਕਿਤੇ ਆਉਣਾ ਨੀ, ਆਉਣਾ ਨੀ, ਆਉਣਾ ਨੀ। ਤੂੰ ਪੈਸਿਆਂ ਨੂੰ ਰੋਣ ਡਈ ਆ ਤੇ ਮੈਨੂੰ ਥੋੜਾ ਰੋਣੀ ਆ।
ਲੈ ਅੜੀਏ, ਪੈਸੇ ਵੀ ਤੈਨੂੰ ਕਹਤਾ ਤੂੰ ਥੋੜੇ ਥੋੜੇ ਕਰਕੇ ਦੇ ਦੇ। ਤੇਰੇ ਕੋਲ ਕਿਹੜੇ ਮੈਂ ਇੱਕੋ ਵਾਰੀ ਮੰਗਣੀ ਆ ਪੈਸੇ?
ਕੋਈ ਨਾ, ਕੋਈ ਨਾ, ਦੇ ਦੂੰਗੀ, ਜਦੋਂ ਆਏਂਗੀ ਦੇ ਦਾਂਗੀ ਤੇਰੇ ਕਰਮੇ।
ਹੁਣ ਤੂੰ ਆਉਂਦੀ ਨੀ ਪਈ।
ਲੱਗਦਾ ਕਰਮੇ ਤੋਂ ਹੱਡ ਫੇਰ ਕਟਾਉਣੇ ਈ ਪੈਣੇ ਤੈਨੂੰ।
ਐਵੇਂ ਹਾਲ ਹੁਣ ਨੀ ਉਹ ਮਾਰਦਾ ਮੈਨੂੰ। ਹੁਣ ਭੁੱਲ ਜਾ ਇਹਨਾਂ ਗੱਲਾਂ ਨੂੰ, ਕੁਛ ਨੀ ਕਹਿੰਦਾ ਹੁਣ ਮੈਨੂੰ ਉਹ।
ਫਿਰ ਮੈਂ ਨਾ ਇਸ ਤਰ੍ਹਾਂ ਕਰਨੀ ਆ ਕਿ ਬਈ ਤੇਰੇ ਨਾ, ਆਪਣਾ ਮੈਂ ਉਹ ਕਰਮੇ ਨੂੰ ਫੋਨ ਕਰਨੀ ਆ।
ਤੂੰ ਉਹਨੂੰ ਨਾ ਫੋਨ ਫਾਨ ਕਰੀਂ ਸੋ, ਉਹ ਕੰਮ ਕਰਦਾ ਹੁੰਦਾ ਇਸ ਵੇਲੇ। ਉਹ ਤੇ ਪਰ ਜਰਾ ਵੀ ਵਿਹਲ ਨੀ ਗਾ। ਉਹਨੂੰ ਤੂੰ ਮਾੜੇ ਫੋਨ ਕਰਨੀ, ਪੈਸੇ ਉਹਦੇ ਕੋਲੋਂ ਲਏ ਸੀ? ਪੈਸੇ ਮੇਰੀ ਕੁੜੀ ਕੋਲੋਂ ਲਏ ਹੈਂ, ਨਿਕੰਮੀ ਕੋਲੋਂ।
ਲੈ ਲੈ ਤੇ ਲੈ ਲੈ, ਚੱਲ।
ਤੂੰ ਹੁਣ ਆਉਣੀ ਆ ਕਿ ਨਹੀਂ ਆਉਂਦੀ?
ਨਹੀਂ, ਮੈਂ ਨਹੀਂ ਆਉਣਾ।
ਹਾਏ। ਆਉਂਦੀ ਨੀ ਤੂੰ?
ਜੋ ਠੇਕੇ ਹਿੱਸੇ ਖਾ ਖਾ ਕੇ, ਖਾ ਖਾ ਕੇ, ਖਾ ਖਾ ਕੇ।
ਵੀ ਤੂੰ ਠੇਕੇ ਹਿੱਸੇ 3000 ਚ ਪੂਰੇ ਕਰਨੇ ਨੇ।
ਮੈਂ ਕੋਈ ਨੀ ਦੇਣਾ, ਜਾ। ਮੈਂ ਆ ਵੀ ਜਾਵਾਂਗੀ ਤਾਂ ਵੀ ਨਹੀਂ ਮਿਲਣਾ। ਅੱਜ ਸੁਣ ਲਾ, ਘੜੀ ਕੁ ਨੂੰ ਸੁਣ ਲਾ, ਪਲ ਕੁ ਨੂੰ ਸੁਣ ਲਾ, ਕੱਲ ਨੂੰ ਸੁਣ ਲਾ।
ਨਹੀਂ, ਤੂੰ ਇੱਥੇ ਮੈਂ ਆ ਜਾ, ਮੈਂ ਤਾਂ ਕੋਈ ਨਾ ਕੋਈ ਤੇਰਾ ਸਮਾਨ ਚੁੱਕ ਲੈਣਾ। ਹਾਂ, ਸਮਾਨ ਚੁੱਕ ਲੈਣਾ ਮੈਂ।
ਸਮਾਨ ਚੁੱਕ ਲੈ।
ਆਹੋ, ਮੈਂ ਨੀ ਪੈਸੇ ਛੱਡਦੀ।
ਮੇਰੇ ਆਉਂਦਿਆਂ ਤੋੜ ਤਾਲਾ, ਚੁੱਕ ਸਮਾਨ। ਤੈਨੂੰ ਮੈਂ ਵਿਖਾ ਨਾ ਦਵਾਂ ਤੈਨੂੰ ਜੁੰਡੀ ਦਾ ਪਾਉਣ ਤੇ ਫਿਰ। ਮੈਨੂੰ ਵੀ ਕਿੰਨੇ ਕੀ ਕਹਿ, ਮੈਨੂੰ ਕਿੰਨੇ ਕਹਿਣਾ ਐ? ਮੇਰੇ ਵਰਗਾ ਵੀ ਤੈਨੂੰ ਟੱਕਰਿਆ ਨਹੀਂ ਕੋਈ ਫਿਰ ਅਜੇ।
ਚਾਚੀ, ਮੰਮੀ ਗੱਲ ਕਰਾਇਓ। ਮੰਮਾ ਗੱਲ ਕਰਾ ਤੇ ਮੈਂ ਪੁੱਛਾਂ ਚਾਚੀ ਨੂੰ, ਤੇਜੋ ਆਂਦੀ ਐ।
ਤੂੰ ਕਿਉਂ ਲੱਗੀ? ਗੱਲ ਨਹੀਂ ਕਰਨ ਦਿੰਦੀ। ਜੇ ਮੈਂ ਵਿੱਚ ਬੋਲ ਪਵਾਂ ਤਾਂ ਫਿਰ ਮੁੜ ਮੈਂ ਵਿੱਚ ਉਹਨੇ ਕਹਿ ਦੇਣਾ, ਪਰ ਮਾਂ ਰੋਕਦੀ।
ਹੈਲੋ।
ਹੈਲੋ।
ਹੈਲੋ ਚਾਚੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਹੈ?
ਬਸ ਵਧੀਆ, ਤੂੰ ਸੁਣਾ ਸੰਦੀਪ?
ਹਾਂਜੀ, ਆਪਾਂ ਵੀ ਚਾਚੀ ਜੀ ਵਧੀਆ।
ਹੋਰ ਠੀਕ ਠਾਕ ਹੈ?
ਹਾਂਜੀ ਹਾਂਜੀ, ਆਪਾਂ ਵਧੀਆ ਚਾਚੀ ਜੀ।
ਪੜ੍ਹਾਈ ਕਿਵੇਂ ਚੱਲਣ ਡਈ, ਕਿੰਨਾ ਕੁ ਰਹਿ ਗਿਆ ਈ?
ਹਾਂਜੀ, ਬਸ ਚਾਚੀ ਜੀ ਵਧੀਆ ਪੜ੍ਹਾਈ ਚੱਲਦੀ ਪਈ ਆ। ਹਾਂਜੀ, ਬਸ ਰਹਿ ਗਿਆ 4 ਕੁ ਮਹੀਨੇ ਦਾ।
ਆ ਜਾ ਕਿਤੇ ਤੇਜੂ ਨੂੰ ਮਿਲ ਜਾ, ਕੱਢ ਦੇ ਚੱਕਰ।
ਹਾਂਜੀ ਹਾਂਜੀ, ਕੋਈ ਨਾ ਚਾਚੀ ਜੀ, ਆਵਾਂਗੇ।
ਤੇਰਾ ਸਾਡਾ ਕੁਝ
ਤੁਸੀਂ ਆ ਜਾਓ ਸਗੋਂ ਚਾਚੀ ਜੀ, ਤੁਸੀਂ ਆ ਜਾਓ ਘਰੇ। ਤੇਜੂ ਨੂੰ ਵੀ ਲੈ ਆਵੋ।
ਤੇਰਾ ਸਾਡਾ ਕੋਈ ਵੰਡਿਆ ਹੋਇਆ ਆ? ਆ ਜਾ ਤੂੰ, ਤੂੰ ਤੇ ਤੇਜੂ ਨਾਲੋਂ ਵੀ ਚੰਗੀ ਏ।
ਨਹੀਂ। ਮੰਮਾ ਕੀ ਕਰਦੇ ਹੁੰਦੇ, ਫੋਨ ਹੀ ਖੋਹ ਲਿਆ ਆ।
ਹੈਲੋ, ਹੈਲੋ। ਹੁਣ ਉਹ ਬੋਲਦੀ ਕੋਈ ਨਹੀਂ, ਉਹਨੇ ਕਿਹਾ ਮਾਂ ਨੇ ਫੜ ਲਿਆ ਫੋਨ, ਬੋਲਦੀ ਨੀ ਅੱਗੋਂ। Hello, hello.
ਉਹਨਾਂ ਨੂੰ ਪਤਾ ਨਹੀਂ ਲੱਗਾ।
ਤੈਨੂੰ ਵਿਗਾੜਦੀ ਆ ਨਾ, ਤੈਨੂੰ ਵਿਗਾੜਦੀ ਆ ਨਾ। ਕਦੇ ਤੈਨੂੰ ਮਾਰਿਆ ਨਹੀਂ ਹੈਗਾ ਨਾ?
ਕੁੜੀ ਕੋਲੋਂ ਫੋਨ
ਨਿੱਕੀ ਜਿਹੀ ਨੂੰ ਇੰਨਾ ਕਦੀ ਪਿਆਰ ਨਾਲ ਇੰਨਾ ਪਾਲਿਆ, ਮਾਰਿਆ ਨਹੀਂ ਹੈਗਾ। ਹੁਣ ਤੂੰ ਚਪੇੜਾਂ ਖਾਣੀਆਂ ਨੇ ਮੇਰੇ ਕੋਲ। ਫੋਨ ਨਹੀਂ ਚੁੱਕਦੀ ਉਹ, ਗੱਲ ਨਹੀਂ ਕਰਦੀ।
ਲੱਗ ਗਿਆ ਚਾਚੀ ਨੂੰ ਵੀ ਤੁਸੀਂ
ਉਹ ਤੇਰੇ ਨਾਲ ਵੀ ਕਰਨੀ ਸੀ, ਆ ਜਾ, ਗੇੜਾ ਕੱਢ ਜਾਂਗੇ। ਚੰਗਾ ਚਾਚੀ, ਕੱਢ ਜਾਂਗੇ। ਕਿਤਨਾ ਗੇੜਾ ਕੱਢ ਆਏਂਗੀ ਤੂੰ?
ਮੈਂ ਨਹੀਂ ਕਿਹਾ ਵੀ ਮੈਂ ਗੇੜਾ ਕੱਢ ਦਾਂ, ਮੈਂ ਕਿਹਾ ਚਾਚੀ ਸਗੋਂ ਤੁਸੀਂ ਘਰੇ ਆ ਜਾਓ ਤੇਜੂ ਨੂੰ ਲੈ ਕੇ। ਤੁਹਾਨੂੰ ਕਿਹੜੇ ਵੇਲੇ ਸੁਣ ਗਿਆ ਵੀ ਮੈਂ
ਤੂੰ ਕਿਹਾ ਅੱਛਾ, ਉਹਨੇ ਕਿਹਾ ਆ ਜਾ ਕਿਤੇ ਗੇੜਾ ਕੱਟ ਜਾ, ਤੇ ਕਹਿੰਦੀ ਅੱਛਾ ਚਾਚੀ, ਅੱਛਾ ਚਾਚੀ।
ਜਾਓ।
ਇਹ ਚਾਚੀ ਦਾ ਹੀ ਵਰਾਗ ਲੱਗਾ ਤੇ ਤੇਜੂ ਦਾ ਲੱਗਾ ਹੈ।
ਕੀ ਵਰਾਗ ਲੱਗਾ, ਪਤਾ ਹੀ ਨਹੀਂ, ਮੈਨੂੰ ਤਾਂ ਖੁਦ ਨੂੰ ਨਹੀਂ ਲੱਗਦਾ ਵੀ ਕਿੰਨਾ।
ਤੈਨੂੰ ਖੁਦ ਨੂੰ ਕੀ ਪਤਾ ਲੱਗਣਾ? ਤੂੰ 3000 ਰੁਪਈਆ ਦੇਤਾ, ਹੋਰ ਦੇ ਦੀ। ਉਹ ਉਹਨੂੰ ਮੈਂ ਜਦੋਂ ਫੋਨ ਮੈਂ ਫੜ ਲਿਆ ਤੇ ਫੋਨ ਨਹੀਂ ਚੁੱਕਦੀ।
ਤੇ ਤੁਸੀਂ ਵੀ ਤਾਂ ਹੱਥੋਂ ਖੋਹਿਆ, ਉਹਨਾਂ ਨੂੰ ਪਤਾ ਨਹੀਂ ਵੀ ਕੁੜੀ ਕੋਲੋਂ ਫੋਨ ਖੋਹਿਆ।
ਚੁੱਕਦੀ ਨਹੀਂ ਫੋਨ, ਵੀ ਕੁੜੀ ਕੋਲੋਂ ਫੋਨ ਇਹਨੇ ਲੈ ਲਿਆ।
ਤੇ ਫੇਰ ਗਲਤੀਆਂ ਤੇ ਤੁਸੀਂ ਵੀ ਕਰਦੇ ਹੋ।
ਆਹੋ, ਮੈਂ ਹੀ ਗਲਤੀਆਂ ਕਰਦੀ ਆ, ਤੂੰ ਨਹੀਂ ਕਰਦੀ।
ਫਟਾਫਟ ਤੁਸੀਂ ਜਾ ਕੇ ਮੇਰਾ ਹੱਥੋਂ ਫੋਨ ਹੀ ਖੋਹ ਲਿਆ ਆ।
ਲੈ ਹਾਂ, ਤੇ ਹੋਰ ਤੈਨੂੰ ਫੋਨ ਫੜਾ ਛੱਡਣਾ ਸੀ।
ਮੈਨੂੰ ਨੀ ਪਤਾ, ਮੈਂ ਤੁਹਾਡੇ ਨਾਲ ਗੱਲ ਹੀ ਨਹੀਂ ਕਰਨੀ, ਜਾਓ। ਹਾਂ, ਹਰ ਵੇਲੇ ਗੁੱਸੇ 'ਚ ਹੀ ਰਹਿੰਦੇ ਨੇ, ਗੁੱਸੇ ਪਤਾ ਨਹੀਂ ਕਾਹਦੇ ਚੜੇ ਰਹਿੰਦੇ। ਮੈਂ ਨਹੀਂ ਕਰਦੀ ਤੁਹਾਡੇ ਨਾਲ ਗੱਲ।
ਨਾ ਕਰ, ਨਹੀਂ ਕਰਨੀ।
ਮੈਂ ਸ਼ਰਮਿੰਦੀ। ਓਏ, ਆਪਣੀ ਛੱਤ ਤੇ ਖੇਡਿਆ ਕਰੋ।
ਥੱਲੇ ਜਾ ਕੇ ਕੀ ਬਣਾਉਣਾ?
ਆਪਣੀ ਛੱਤਾਂ ਤੇ ਖੇਡਿਆ ਕਰੋ, ਇੱਧਰ ਨੂੰ ਖੇਡਦੇ ਰਹਿੰਦੇ ਨੇ 24 ਘੰਟੇ।
ਮੈਗੀ ਬਣਾਵੇਗੀ, ਹੋਰ ਕੀ ਕਰਨਾ।
ਹੁਣ ਮੈਂ ਨਹੀਂ ਬੋਲਣਾ ਤੁਹਾਡੇ ਨਾਲ।
ਨਹੀਂ, ਨਾ ਬੋਲਣੀ, ਨਹੀਂ ਬੋਲਦੀ ਤੇ।
ਹਾਂ।
ਮੈਨੂੰ ਕਿਹੜੀਆਂ ਧਮਕੀਆਂ ਦੇਣੀ ਐ, ਮੈਂ ਨਹੀਂ ਤੇਰੇ ਨਾਲ।
ਮੈਂ ਥੱਲੇ ਚੱਲੀ ਆ, ਮੈਂ ਆਪਣੇ ਲਈ ਮੈਗੀ ਬਣਾ ਕੇ ਖਾਣੀ।
ਨਾ ਬੋਲ, ਨਹੀਂ ਬੋਲਦੀ।
ਮੈਂ ਨਹੀਂ ਬੋਲਦੀ ਤੁਹਾਡੇ ਨਾਲ, ਮੈਂ ਥੱਲੇ ਚੱਲੀ, ਆਪਣੇ ਲਈ ਮੈਗੀ ਬਣਾ ਕੇ।
ਲੈ, ਹੋਰ ਤੈਨੂੰ ਕਿਹੜਾ ਕੰਮ ਹੈ? ਮੈਗੀ ਬਣਾ ਬਣਾ ਕੇ ਖਾਣੀ ਹੈ। ਚਾਚੀ ਦੇ ਘਰ ਬਣਾ ਲੈ ਜਾ ਕੇ, ਉਹਨਾਂ ਪਿੱਛੇ ਵਿਗੜੀ ਰਹਿੰਦੀ ਹੈ। ਚਾਚੀ, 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 ਤੇਜੂ, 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 ਬਸ ਇੱਕੋ ਹੀ ਗੱਲ ਇਹਨੇ ਫੜੀ ਹੋਈ ਹੈ। ਉਹ ਸਾਡੇ ਪੈਸੇ ਨਹੀਂ ਦਿੰਦੇ। ਮੈਂ ਪੈਸਿਆਂ ਨਾਲ ਬਿਮਾਰ ਹੋਈ ਹਾਂ, ਪੈਸਿਆਂ ਦੇ ਗਮ ਨਾਲ। ਵੀ ਪੈਸੇ ਦੇਵੇ ਮੇਰੇ, ਆਵੇ, ਪੈਸੇ ਦੇਵੇ।
ਜੇ ਫੋਨ ਚੁੱਕਦੀ ਐ ਤੇ। ਹੈਲੋ। ਹਾਂ ਭੈਣ ਕੁੜੇ, ਮੈਂ ਫੋਨ ਲਾਉਂਦੀ, ਤੂੰ ਫੋਨ ਨਹੀਂ ਚੁੱਕਦੀ।
ਹਾਂ ਨੀ ਭੈਣੇ।
ਫੋਨ ਨਹੀਂ ਚੁੱਕਦੀ।
ਫੋਨ ਮੈਂ ਤੇਰਾ ਕਿਉਂ ਚੁੱਕਾਂ? ਤੈਨੂੰ ਤੇ ਇਹੀ ਆਸਰਾ ਹੈ।
ਕਾਹਦਾ?
ਫੋਨ ਦਾ ਹੀ ਕਰਨ ਦਾ ਆਸਰਾ, ਰੋਟੀ ਪਾਣੀ ਵੀ ਖਾਨੀ ਹੈ ਕਿ ਫੋਨ ਤੇ ਜੀਨੀ ਹੈ?
ਨਹੀਂ, ਨਹੀਂ, ਦੱਸ, ਹਾਂ ਹਾਏ, ਰੋਟੀ ਪਾਣੀ ਵੀ ਖਾਣੀ ਆ, ਦੱਸ ਤੂੰ ਕੀ ਕਰਦੀ ਏਂ? ਗੱਲਬਾਤ ਕਰਨੀ ਨਹੀਂ ਹੁੰਦੀ ਕਿਤੇ? ਫੇਰ ਕੀ ਹੋ ਗਿਆ?
ਮੈਨੂੰ ਫੋਨ ਕਰ ਬੰਦ ਤੇ ਮੇਰੇ ਨਾਲ ਨਹੀਂ ਕਰਨੀ ਬਕਵਾਸ ਕੋਈ ਵੀ।
ਹਾਂ।
ਪੈਸੇ ਪੂਸਿਆਂ ਦੀ ਮੇਰੇ ਨਾਲ ਗੱਲ ਨਾ ਕਰ। ਜੇ ਤੇ ਪੈਸੇ ਮੇਰੇ ਨਾਲ ਇੱਕ ਸ਼ਰਤ ਰੱਖੇਂਗੀ ਨਾ।
ਕਾਹਦੀ?
ਤੇ ਮੈਂ ਪੈਸੇ ਨਹੀਂ ਮੰਗਦੀ ਤੇ ਮੈਂ ਆ ਜਾਊਂਗੀ ਕੱਲ ਨੂੰ।
ਕਾਹਦੀ ਸ਼ਰਤ?
ਤੂੰ ਕੋ ਪੈਸੇ ਨਹੀਂ ਮੈਂ ਮੰਗਦੀ।
ਨਹੀਂ ਅੜੀਏ, ਇਹ ਤੇ ਗੱਲ ਮੈਂ ਮੰਨਦੀ ਕੋਈ ਨਹੀਂ।
ਚੱਲ ਠੀਕ ਹੈ।
ਪੈਸੇ ਤੇ ਮੈਂ ਲੈਣੇ ਹੀ ਲੈਣੇ ਨੇ।
ਠੀਕ ਹੈ, ਮੈਂ ਘਰ ਵੀ ਆ ਜਾਊਂਗੀ ਤੇ ਫਿਰ ਪੈਸੇ ਵੀ ਨਹੀਂ ਤੇਰੇ ਦੇਣੇ, ਇਹ ਸੋਚ ਲਈਂ।
ਦੱਸ, ਇਹ ਜਿਹੜੀ ਮੇਰੀ ਕੁੜੀ ਹੈ ਨਾ, ਕੁੜੀ ਬੜੀ ਖਰਾਬ ਆ ਮੇਰੀ।
ਤੂੰ ਉਹਦੇ ਕੋਲ ਫੋਨ ਨਹੀਂ ਖੋਹਿਆ?
ਤੇ ਨਹੀਂ, ਖੋਹ ਲਿਆ ਫੋਨ ਤੇ ਆਪਣੀ ਕੁੜੀ ਕੋਲੋਂ ਖੋਹਿਆ ਮੈਂ।
ਹਾਂ, ਤੇ ਮੈਂ ਤੇਜੂ ਨੂੰ ਤਾਂ ਹੀ ਤੇ ਤੇਜੂ ਨੂੰ ਇੱਥੋਂ
ਤੂੰ ਕਿੰਨੇ ਕੁ ਫੋਨ ਕਰਾਉਣੀ ਆ ਕੁੜੀ ਦੇ?
ਤੇਜੂ ਨੂੰ ਤਾਂ ਹੀ ਮੈਂ ਘੱਲਿਆ ਇੱਥੋਂ, ਤੁਹਾਡੀਆਂ ਗੱਲਾਂ ਬਾਤਾਂ ਤੋਂ ਹੀ। ਮੈਨੂੰ ਫੋਨ ਤੋਂ ਅੱਗੋਂ ਤੋਂ ਫੋਨ ਨਾ ਕਰੀਂ, ਤੈਨੂੰ ਇਹੀ ਆਸਰਾ।
ਅੜੀਏ ਨਹੀਂ, ਏਦਾਂ ਨਾ ਗੱਲ ਤੂੰ ਕਰ, ਮੇਰੇ ਪੈਸੇ ਦੇ ਦੇ, ਥੋੜੇ ਥੋੜੇ ਕਰਕੇ ਦੇ ਦੇ।
ਨਾ, ਹੁਣ ਤੇ ਫਿਰ ਕੁਟਾਪਾ ਹੀ ਚੜ੍ਹੇਗਾ, ਕੋਈ ਨਾ। ਜਾਂ ਤੇ ਪੈਸੇ ਮੰਗਣੋਂ ਹਟ ਜਾ। ਮੇਰੇ ਵੀ ਸਹੁਰੇ ਦੀ ਜਾਇਦਾਦ ਸੀ।
ਤੇ ਸਹੁਰੇ ਜਾਇਦਾਦ ਤੂੰ ਦੱਸ ਮੇਰੀ ਕੁੜੀ ਕੋਲ 3000
ਤੇਰੇ ਕੋਲ ਪੈਸੇ ਸੀ, ਉਹੀ ਕਮਾਈਆਂ ਕੱਟੀਆਂ ਤੈਨੂੰ।
ਉਹ 3000 ਰੁਪਈਆ ਤੂੰ ਮੇਰੀ ਕੁੜੀ ਕੋਲੋਂ ਲੈ ਕੇ ਤੇ ਫੇਰ ਤੂੰ ਉਹ ਪੂਰਾ ਕਰਨਾ ਈ।
ਬੰਦ ਕਰ ਫੋਨ, ਮੈਂ ਬੰਦ ਕਰਨ ਲੱਗੀ। ਕਰ ਬੰਦ ਫੋਨ, ਮੈਨੂੰ ਨਾ ਕਰੀਂ।
ਮੈਂ ਕਦੀ ਮੈਨੂੰ ਕੁਛ ਕਿਹਾ ਨਹੀਂ ਗਾ, ਪਰ ਹੁਣ ਕੁੱਟ ਕੁੜੀ ਨੇ ਮੇਰੇ ਕੋਲੋਂ ਖਾਣੀ ਹੀ ਖਾਣੀ ਹੈ। ਕੋਈ ਨਾ, ਮੈਂ ਪੀ ਲਵਾਂ ਇੱਕ ਵਾਰੀ ਪਾਣੀ, ਫਿਰ ਮੈਂ ਇਹਨੂੰ ਦੱਸਦੀ ਆ ਪਤਾ। ਇਹਨੇ ਕੁੜੀ ਨੇ ਨਾ ਹੁਣ ਮੇਰੇ ਕੋਲ ਕੁੱਟ ਖਾਣੀ ਹੈ, ਇਹਨੇ ਲੜਾਈ ਕਰਾਈ, ਇਹਨੇ ਹੀ ਕਰਵਾਈ ਆ ਫੋਨ ਤੋਂ। ਹੁਣ ਉਹ ਉਸ ਗੱਲ ਨੂੰ ਲੈ ਕੇ ਬਹਿ ਗਈ ਆ, ਪਹਿਲਾਂ ਹੀ ਨਹੀਂ ਸੀ ਪੈਸੇ ਦਿੰਦੀ। ਇਹਦੇ ਨਾਲ ਹੀ ਮੈਂ ਦੱਸਦੀ ਆ ਇਹਨੂੰ ਪਤਾ। ਦੱਸਨੀ ਆ ਮੈਂ ਜਾ ਕੇ ਇਹਨੂੰ ਪਤਾ। ਇਸੇ ਦੇ ਨਾਲ ਹੀ ਮੈਂ ਕੁੱਟਣੀ ਆ, ਵੇਖੀਂ ਮਾਰਨੀ ਆ ਇਹਦੇ ਦੋ ਚਾਰ।